ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਸਿੱਧਾ ਬਠਿੰਡੇ ਨੂੰ ਜਾਈਏ ਤਾਂ ਵਾਇਆ ਬਾਜਾਖਾਨਾ, ਉਦੋਂ ਇਹ ਉਸ ਸੜਕ ਦੇ ਉੱਤੇ ਪਿੰਡ ਆਉਂਦਾ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਹੈ। ਅੱਜ ਤਿੰਨ ਨਗ ਤੁਹਾਨੂੰ ਦਿਖਾਊਂਗਾ ਇਸ ਵੀਡੀਓ ਦੇ ਵਿੱਚ, ਦੋ ਮੱਝਾਂ ਸੂਈਆਂ ਸਵਾਈਆਂ ਤੇ ਇੱਕ ਗਾਂ ਤਾਜੀ ਸੂਈ ਵੀ। ਹਮੇਸ਼ਾ ਤੇ ਹਰੇਕ ਵੀਡੀਓ 'ਚ ਇੱਕ ਬੇਨਤੀ ਹੁੰਦੀ ਹੈ ਵੀ ਜਿੰਨਾ ਦੁੱਧ ਸੂਏ ਸਵਾਏ ਪਸ਼ੂ ਦਾ ਕੋਈ ਵੀ ਭਰਾ ਦੱਸਦਾ ਹੈ, ਉਹਦੇ ਘਰੇ ਦੋ ਟਾਈਮ ਤਿੰਨ ਟਾਈਮ ਚੋਲਿਆ ਕਰੋ, ਕਿਉਂਕਿ ਪਸ਼ੂ ਦੁੱਧ ਤੇ ਚੱਲ ਰਹੇ ਹੁੰਦੇ ਆ। ਓਪਰੇ ਥਾਂ ਤੇ ਜਾ ਕੇ ਕਈ ਵਾਰਾਂ ਖੁਰਾਕ ਬਦਲਣ ਨਾਲ ਪਸ਼ੂ ਇੱਕ ਅੱਧਾ ਡੰਗ ਦੁੱਧ ਘੱਟ ਵੱਧ ਦੇ ਸਕਦਾ ਹੁੰਦਾ। ਬਾਕੀ ਤੁਸੀਂ ਪੈਸੇ ਲਾਉਣੇ ਆ, ਤਸੱਲੀ ਕਰਨ ਦਾ ਵੀ ਹੱਕ ਹੁੰਦਾ। ਸੋ ਆਪਦੀ ਸਮਝ ਨਾਲ ਤੇ ਆਪਦੀ ਤਸੱਲੀ ਨਾਲ ਖਰੀਦਿਓ। ਪਹਿਲੇ ਨੰਬਰ ਤੇ ਤੁਹਾਨੂੰ ਇੱਕ ਮੁਰ੍ਹਾ ਨਸਲ ਦੀ ਬੜੇ ਚੰਗੇ ਕੱਦ ਕਾਠ ਦੀ ਝੋਟੀ ਦਿਖਾਊਂਗਾ, ਇਹ ਵੀ ਤਾਜੀ ਸੂਈ ਵੀ ਹੈ। ਉਸ ਤੋਂ ਬਾਅਦ ਚ ਦੱਸੋ ਇੱਕ ਝੋਟੀ ਹੋਰ, ਇਹ ਵੀ ਤਾਜੀ ਸੂਈ ਤੇ ਵੈੜ ਲਾਸਟ ਉੱਤੇ ਦਿਖਾ ਦੇਣੀ ਹੈ। ਰੇਟ ਵੀਡੀਓ 'ਚ ਹੀ ਹੋਣਗੇ, ਬਾਕੀ ਪਸ਼ੂ ਤੁਸੀਂ ਆ ਕੇ ਖਰੀਦਣਾ। ਧਰਮਵੀਰ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਧਰਮਵੀਰ, ਆਪਾਂ ਤਿੰਨ ਨਗ ਅੱਜ ਦਿਖਾ ਰਹੇ ਹਾਂ ਬਾਈ।
ਹਾਂਜੀ ਬਾਈ, ਦੋ ਝੋਟੀਆਂ ਸੂਈਆਂ, ਇੱਕ ਗਾਂ ਸੂਈ ਜੀ।
ਜਿਹੜੀ ਇਹ ਮੱਝ ਹੈ ਬਾਈ, ਕਿੰਨਵਾਂ ਸੂਆ ਸੂਈ ਹੈ ਇਹ?
ਤੇ ਦੂਜਾ ਸੂਆ ਸੂਈ ਝੋਟੀ, ਛੇ ਦੰਦ ਹੈ ਬਾਈ।
ਠੀਕ ਹੈ।
ਆ ਬਾਈ ਕੱਟਾ ਮਗਰ ਆਈ, ਪਰਸੋਂ ਸੁਬਾਹ ਸੂਈ ਦੋ ਵਜੇ।
ਠੀਕ ਹੈ।
ਮਤਲਬ ਹੁਣ ਖਾਲੀ ਕਰਨ ਤੋਂ ਦਸ ਕਿਲੋ ਬੋਲ ਤੋਂ ਸਟਾਰਟਿੰਗ ਹੈ ਬਾਈ।
ਕੀ ਰੇਟ ਰਹਿਣਾ ਇਹਦਾ ਬਾਈ?
ਇਹਦਾ ਇੱਕ ਲੱਖ ਪੰਤਾਲੀ ਹਜ਼ਾਰ ਬਾਈ।
ਖੋਲੀ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੇਟ ਆ ਦੋਸਤੋ। ਦਸ ਕਿਲੋ ਬੌਲੇ ਤੋਂ ਸ਼ੁਰੂਆਤ ਹੈ, ਦਿਨ ਹਜੇ ਤੀਜਾ ਹੀ ਹੈ। ਕੱਟੇ ਨੂੰ ਇਹਨੇ ਜਨਮ ਦਿੱਤਾ, ਸਿੰਗ ਸੋਹਣਾ ਹੈ, ਕੱਦ ਬਹੁਤ ਚੰਗਾ ਹੈ, ਉੱਚੀ ਲੰਬੀ ਝੋਟੀ ਹੈ।
ਬਾਕੀ ਬਰੀਕ ਹੈ ਬਾਈ ਝੋਟੀ।
ਹੂੰ
ਮੈਨੂੰ ਕਈ ਵਾਰ ਕਹਿੰਦੇ ਬੌਲਾ ਬਾਈ, ਮੈਂ ਕਿਹਾ ਆਪਾਂ ਆਪਾਂ ਦੋ ਲੱਖ ਲੈਵੇਂ ਵਿੱਚ ਕੇ ਦਸ ਕਿਲੋ ਬੌਲੇ ਤੇ ਮੈਂ ਵਿਕ ਜਾਂਦੀ ਹੈ ਬਾਈ।
ਸਹੀ ਹੈ।
ਕਿ ਜਿੰਨਾ ਹੁਣ ਆਪਾਂ ਨੂੰ ਪਤਾ ਪਾਉਂਦੀ ਨੇ ਅਠਾਰਾਂ ਕਿਲੋ ਦੇਣਾ, ਦਸ ਕਿਲੋ ਤੋਂ ਸਟਾਰਟਿੰਗ ਕਰਦੀ ਹੈ ਉਹ।
ਸਹੀ ਹੈ। ਸੋ ਢਾਂਚਾ ਸੋਹਣਾ ਦੋਸਤੋ ਝੋਟੀ ਦਾ, ਰੰਗ ਰੁੰਗ ਬੜਾ ਕਾਲਾ ਹੈ, ਹਵਾਨਾ ਚੰਗਾ ਦਿਖਾਉਂਦੀ ਹੈ। ਹੁਣ ਬਾਹਰ ਵੀ ਖੜੀ ਦਾ ਰੰਗ ਦੇਖੋ ਤੁਸੀਂ।
ਬਾਕੀ ਸੀਲ ਠੰਡੀ ਹੈ ਬਾਈ, ਜਿੱਧਰ ਦੀ ਮਰਜ਼ੀ ਉੱਤੇ ਛੱਡਤੀ ਆਪਾਂ, ਕੋਈ ਵਾਸਤਾ ਨਹੀਂ ਕੱਟੀ ਕਰਨਾ।
ਅੱਛਾ, ਹੂੰ ਠੀਕ ਹੈ।
ਹਾਂ,
ਸੋ ਤਾਜੀ ਸੂਈ ਵੀ ਝੋਟੀ ਚੰਗੀ ਉੱਚੀ ਲੰਬੀ ਹੈ, ਪਿੰਡੇ ਦੇ ਉੱਤੇ ਨਾੜਾਂ ਵੀ ਚੰਗੀਆਂ ਦੀਂਦੀਆਂ। ਸਿੰਗ ਦੋਨੇ ਹੀ ਦੇਖ ਲਓ ਤੁਸੀਂ ਇਸ ਤਰ੍ਹਾਂ ਦੇ ਆ, ਸਟਰਕਚਰ ਫੇਰ ਦੇਖੋ। ਸੋ ਇਹ ਤਾਜੀ ਸੂਈ ਵੀ ਮੱਝ ਪਹਿਲੇ ਨੰਬਰ ਤੇ ਦਿਖਾ ਰਹੇ ਹਾਂ ਤੁਹਾਨੂੰ ਬਰਗਾੜੀ ਦੇ ਵਿੱਚੋਂ। ਇੱਕ ਪੰਤਾਲੀ ਇਹਦਾ ਰੇਟ ਆ ਦੱਸੋ, ਮੌਕੇ ਤੇ ਹੋਊਗਾ ਮਾਨਤਾਨ, ਜਿਹੜਾ ਵੀਰ ਖਰੀਦਣਾ ਚਾਹਵੇ ਕੁਛ ਰੇਟ ਦਾ ਫਰਕ ਪੈ ਜਾਣਾ ਹੁੰਦਾ, ਆਪਾਂ ਨੂੰ ਪਤਾ ਫਿਕਸ ਡਿਮਾਂਡ ਨਹੀਂ ਹੁੰਦੀ। ਸੋ ਇਹ ਝੋਟੀ ਪਹਿਲੇ ਨੰਬਰ ਤੇ ਦੇਖੋ, ਦੂਜਾ ਸੂਆ।
ਬਾਕੀ ਜਿੱਥੇ ਕਰਮ ਵਾਲੀ ਖੜਦੇ ਹਿਲਦੀ ਨਹੀਂ ਬਾਈ।
ਉਹ ਇਸ ਤਰ੍ਹਾਂ ਦਾ ਹਵਾਨਾ, ਸੋਹਣਾ ਢਾਂਚਾ ਦੋਸਤੋ ਤੇ ਸੋਹਣੀ ਮੱਝ ਹੈ ਪਹਿਲੇ ਨੰਬਰ ਤੇ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ। ਦੇਖੋ ਸਾਈਡ ਨੂੰ ਜਾਂਦੀ ਤੋਂ ਹਵਾਨਾ ਇਹਦਾ ਇਸ ਤਰ੍ਹਾਂ ਦਾ ਰੁੱਖ ਹੈ। ਇਹਦੇ ਨਾਲ ਇੱਕ ਹੋਰ ਝੋਟੀ, ਇਹ ਕਿੰਨਵਾਂ ਸੂਆ ਤਰ੍ਹਾਂ?
ਇਹ ਪਹਿਲਾ ਸੂਆ ਬਾਈ, ਚਾਰ ਦੰਦ ਹੈ।
ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਵੀ ਇਹ ਚੌਥੇ ਸੂਈ ਹੈ ਬਾਈ, ਇਹਨੂੰ ਮਤਲਬ ਚੌਥਾ ਦਿਨ ਹੋ ਗਿਆ, ਉਹਨੂੰ ਤੀਜਾ ਦਿਨ ਹੈ।
ਹੂੰ ਠੀਕ ਹੈ, ਠੀਕ ਹੈ।
ਇਹਦੇ ਮਗਰ ਕੱਟੀ ਆ ਉਹ ਖੜੀ ਜੀ।
ਅੱਛਾ, ਕਿੰਨਾ ਦੁੱਧ ਹੋਊਗਾ ਹੁਣ ਤੱਕ?
ਹਾਂਜੀ, ਇਹਦੇ ਥੱਲੇ ਵੀ ਬਾਈ ਦਸ ਕਿਲੋ।
ਇਹਦਾ ਰੇਟ ਕੀ ਰਹਿਣਾ ਬਈ?
ਇਹਦਾ ਇੱਕ ਲੱਖ ਤੇ ਪੱਚੀ ਹਜ਼ਾਰ ਬਾਈ।
ਖੋਲੀ ਦੋਸਤੋ, ਸਵਾ ਲੱਖ ਰੁਪਇਆ ਡਿਮਾਂਡ ਹੈ, ਇੱਕ ਲੱਖ ਤੇ ਪੱਚੀ ਹਜ਼ਾਰ। ਚੰਗਾ ਥਣ, ਓਨਾ ਹੀ ਸੋਹਣਾ ਇਹਦਾ ਹਵਾਨਾ ਵੀ ਤੁਹਾਨੂੰ ਦਿਸੂਗਾ।
ਮਾਰਕਿੰਗ ਨੀਲੀ ਰਾਵੀ ਵਾਲੀ ਹੈ, ਪਰ ਅੱਖ ਇਹਦੀ ਬਲੈਕ ਹੈ। ਇਹਦੇ ਤੁਸੀਂ ਨੀਲੀ ਰਾਵੀ ਦਾ ਸੀਮਨ ਲਵਾ ਸਕਦੇ ਹੋ, ਬੱਚੇ ਸੋਹਣੇ ਪਾ ਦੂਗੀ। ਢਾਂਚਾ ਬਹੁਤ ਸੋਹਣਾ ਹੈ। ਸਾਹਮਣੇ ਚਾਨਣ ਰੌਸ਼ਨੀ ਪੈਂਦੀ ਹੈ, ਜਦੋਂ ਧੁੱਪ 'ਚ ਜਾ ਵੜੀ ਉਦੋਂ ਤੁਹਾਨੂੰ ਕਲੀਅਰ ਦਿਸਣ ਲੱਗ ਜੂਗੀ। ਬਾਕੀ ਜਦੋਂ ਵਾਪਸ ਮੁੜੂ ਫੇਰ ਹਵਾਨਾ ਦਿਖਾਊ। ਚੰਗਾ ਹਵਾਨਾ ਤੇ ਸੋਹਣਾ ਥਣ।
ਬਾਕੀ ਢਾਂਚਾ ਬਹੁਤ ਸੋਹਣਾ ਬਾਈ, ਸਟਾਰਟਿੰਗ ਬਹੁਤ ਸੋਹਣੀ ਕੀਤੀ, ਦੁੱਧ ਵੀ ਚੰਗਾ ਪਾਊਗੀ ਕਰਮ ਵਾਲੀ।
ਹੂੰ ਠੀਕ ਹੈ। ਸਵਾ ਲੱਖ ਡਿਮਾਂਡ ਹੈ ਤੇ ਕਲੀਅਰ ਆ ਵੀ ਅਗਲੇ ਸੂਏ 'ਚ ਇਸੇ ਰੁੱਤ 'ਚ ਸੂਪੇ ਵੱਧ ਕੇ ਵਿਕੂਗੀ ਕਰਮ ਵਾਲੀ।
ਕੋਈ ਐ ਨਹੀਂ ਬਈ, ਇਹ ਖੁੱਲੀ ਖੜੀ ਹੈ ਜਿੱਧਰ ਦੀ ਆਪਾਂ ਧਾਰਾਂ ਮਾਰੀ ਚੱਲ, ਪੈਰ ਇਹ ਵੀ ਨਹੀਂ ਪੜਦੀ, ਨਾ ਔਲ ਨਾ ਸ਼ੌਲ, ਕੁਛ ਨਹੀਂ ਕੀਤਾ ਕੱਟੀ ਨੇ।
ਹੂੰ ਠੀਕ ਹੈ, ਲੈ ਚੱਲ ਬਈ ਅੰਦਰ। ਸੋ ਇਹਦੇ ਨਾਲ ਬੱਚਾ ਵੀ ਕੱਟੀ ਹੈ ਤੇ ਹਵਾਨਾ ਉੱਤੋਂ ਪੁੜਿਆਂ ਦੀ ਸ਼ੇਪ ਦੇਖ ਲਓ, ਚੰਗੀ ਦਿੰਦੀ ਹੈ, ਖੁੱਲੀ ਡੁੱਲੀ ਹੈ। ਸੋ ਇਹ ਇਹਦਾ ਰੇਟ ਰੱਖਿਆ ਸਵਾ ਲੱਖ ਰੁਪਇਆ। ਚੰਗਾ ਥਣ ਹਵਾਨਾ ਦੋਸਤੋ ਝੋਟੀ ਦਾ। ਇਧਰੋਂ ਤੁਸੀਂ ਫੇਰ ਥਣ ਦੇਖਿਓ, ਇਹਦੇ ਹਵਾਨੇ ਤੇ ਨਾੜਾਂ ਦੇਖਿਓ, ਚਾਰੇ ਥਣ ਇੱਕੋ ਜਿਹੇ ਦਿੰਦੇ ਆ। ਸਿੰਗ ਵੀ ਸੋਹਣਾ, ਕੁੰਡਾ ਸਿੰਗ ਹੈ। ਹਵਾਨਾ ਤੁਹਾਨੂੰ ਇੱਕ ਵਾਰ ਫੇਰ ਬੈਕ ਸਾਈਡ ਤੋਂ ਦਿਖਾਉਣਾ, ਦੇਖਿਓ ਹਵਾਨਾ। ਸੋ ਇਹ ਪਹਿਲਣ ਝੋਟੀ ਤਾਜੀ ਸੂਈ। ਇੱਕ ਗਾਂ ਮੱਛੀ ਵਿਕਰੀ ਵਾਲੀ ਬਾਈ ਕੋਲ। ਧਰਮਵੀਰ, ਇਹ ਕਿੰਨਵਾਂ ਸੂਆ?
ਇਹ ਪਹਿਲਾ ਸੋ ਦੋ ਦੰਦ ਦਾ ਮੂੰਹ ਤੋਂ ਬਾਈ, ਦੋਂਦੀ ਹੈ।
ਕਿੰਨੇ ਦਿਨ ਹੋ ਗਏ ਸੂਈ?
ਇਹਨੂੰ ਸੂਈ ਨੂੰ ਅੱਠ ਦਿਨ ਹੋ ਗਏ ਬਾਈ ਅੱਜ, ਹੁਣ ਹੋਊਗਾ ਇਸ ਟਾਈਮ ਇਹਦਾ ਸਤਾਰਾਂ ਕਿਲੋ ਬਾਈ।
ਠੀਕ ਹੈ, ਸਤਾਰਾਂ ਕਿਲੋ ਦੁੱਧ ਹੋਊ।
ਹਾਂ, ਦੋ ਟਾਈਮ ਤਿੰਨ ਟਾਈਮ ਚਵਾਈ ਕਰ ਲਈ ਤਾਂ ਆਪਣੇ ਘਰੇ ਬਾਈ, ਜਿਹੜੀਆਂ ਸੂਈਆਂ।
ਰੇਟ ਕੀ ਰਹੂਗਾ?
ਇਹਦਾ ਰੇਟ ਬਹੱਤਰ ਹਜ਼ਾਰ ਬਾਈ।
ਖੋਲੀ ਦੋਸਤੋ, ਪਹਿਲਣ ਦੋ ਦੰਦ, ਸਤਾਰਾਂ ਅਠਾਰਾਂ ਲੀਟਰ ਇਸ ਟਾਈਮ ਦੁੱਧ ਹਾਜ਼ਰ ਹੈ ਤੇ ਬਹੱਤਰ ਹਜ਼ਾਰ ਇਹਦਾ ਰੇਟ ਹੈ।
ਸ਼ਹਿਰ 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 ਕ੍ਰਾਸ ਪੈ ਜਾਂਦੀ ਬੱਚੀ, ਦੋ ਦੰਦ ਦਾ ਕੰਪਲੀਟ।
ਸੋ ਦੋ ਦੰਦ ਵੱਛੀ, ਇਹ ਬੱਚਾ ਇਹਦੇ ਨਾਲ ਮੇਲ ਕਾਫ ਹੈ। ਥਣ ਵੀ ਹੱਥੀ ਚੁਆਈ ਵਾਲੇ ਦੱਸੋ, ਹਵਾਨਾ ਫਿਟਿੰਗ ਵਾਲਾ।
ਬਾਕੀ ਸੀਲ ਠੰਡੀ ਆਉਂਦੀ ਆ ਤਾਂ ਬਾਈ ਦੋਨੇ ਪਾਸੇ ਬਹਿ ਕੇ ਚਵਾਈ ਕਰਦੇ ਹਾਂ ਅਸੀਂ।
ਅੱਛਾ, ਟਾਈਮ ਵੀ ਸ਼ਾਮ ਦਾ ਹੀ ਹੈ ਦੋਸਤੋ, ਲਗਭਗ ਚਾਰ ਵਜੇ ਦੇ ਆਸ-ਪਾਸ ਦਾ ਟਾਈਮ ਹੋਊਗਾ ਜਦੋਂ ਵੀਡੀਓ ਬਣਾ ਰਹੇ ਹਾਂ। ਹਵਾਨਾ ਦੇਖੋ ਸ਼ਰਮ ਵਾਲੀ ਦਾ ਲਿਆ। ਸੋ ਇਹ ਪਹਿਲਣ ਵੈੜ ਹੈ ਦੋਸਤੋ, ਇਹਦਾ ਰੇਟ ਬਹੱਤਰ ਹਜ਼ਾਰ ਹੈ। ਇਹਨੇ ਵੱਛੇ ਨੂੰ ਜਨਮ ਦਿੱਤਾ ਹੈ, ਸੂਈ ਹੈ, ਤਾਜੀ ਹੈ, ਹਵਾਨਾ ਸੋਹਣਾ ਦਿਸਦਾ ਹੈ। ਦੋ ਦੰਦ ਵੱਛੀ, ਬਹੱਤਰ ਹਜ਼ਾਰ ਰੇਟ, ਮੌਕੇ ਤੇ ਇਹਦੇ ਚੋਂ ਵੀ ਮਾਨਤਾਨ ਹੋ ਜਾਣਾ। ਸੋ ਚੰਗੀ ਲੱਗੇ ਤਾਂ ਕੰਟੈਕਟ ਕਰ ਲਿਓ। ਸਾਰੇ ਤਿੰਨੇ ਨਗ ਜਿਹੜੇ ਦਿਖਾਏ, ਤਿੰਨਾਂ ਦੇ ਰੇਟ ਅੱਜ ਵੀਡੀਓ ਦੇ ਵਿੱਚ ਹੀ ਹੈ। ਤੁਸੀਂ ਹੁਣ ਇਸ ਰੇਟ ਦੇ ਹਿਸਾਬ ਤੇ ਬਾਈ ਨਾਲ ਗੱਲਬਾਤ ਕਰ ਲਿਓ। ਕੋਲ ਆ ਕੇ ਪਸ਼ੂ ਦੇਖਣਾ ਹੱਕ ਹੈ, ਜ਼ਰੂਰ ਦੇਖਿਆ ਕਰੋ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ, ਕਾਲ ਇਸ ਨੰਬਰ ਤੇ ਹੋਊਗੀ। ਧੰਨਵਾਦ, ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ ਬਹੁਤ ਮਿਹਰਬਾਨੀ।